ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਪੁਲਿਸ ਦੇ ਵੱਲੋਂ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਬਾਬਤ ਜਾਣਕਾਰੀ ਦਿੰਦਿਆਂ ਹੋਇਆਂ ਐਸਐਚਓ ਥਾਣਾ ਕੈਂਟ ਬਠਿੰਡਾ ਦਲਜੀਤ ਸਿੰਘ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਈਟੀਓ ਜਿਨ੍ਹਾਂ ਨੂੰ ਬੀਤੇ ਦਿਨੀ ਇੱਕ ਮੁਖਬਰੀ ਮਿਲੀ ਸੀ ਕਿ ਇੱਕ ਵਿਅਕਤੀ ਜਿਹੜਾ ਹੈ ਗੱਡੀ ਦੇ ਵਿੱਚ ਭਾਰੀ ਮਾਤਰਾ ਦੇ ਵਿੱਚ ਸ਼ਰਾਬ ਲੈ ਕੇ ਆ ਰਿਹਾ ਹੈ, ਜਿਸ ਤੋਂ ਬਾਅਦ ਉਸ ਤੇ ਕਾਰਵਾਈ ਕਰਦਿਆਂ ਹੋਇਆਂ ਉਕਤ ਗੱਡੀ ਤੇ ਉਸ ਦੇ ਵਿੱਚ ਸਵਾਰ ਡਰਾਈਵਰ ਨੂੰ ਰਾਉਂਡ ਅਪ ਕੀਤਾ ਗਿਆ ਤੇ ਜਦ ਗੱਡੀ ਦੀ ਤਲਾਸ਼ੀ ਲਈ ਗਈ ਹੈ ਤੇ ਇਸ ਦੇ ਵਿੱਚੋਂ ਇੱਕ ਸੌ ਪਚਵੰਜਾ ਬਾਕਸ ਵੱਖ-ਵੱਖ ਬ੍ਰਾਂਡ ਦੀਆਂ ਸ਼ਰਾਬ ਦੇ ਬਰਾਮਦ ਹੋਏ ਨੇ। ਹਾਲਾਂਕਿ ਹੁਣ ਉਕਤ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ, ਥਾਣਾ ਕੈਂਟ ਦੇ ਵਿੱਚ ਐਫ ਆਈ ਆਰ ਦਰਜ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਤੇ ਪੁਲਿਸ ਅਧਿਕਾਰੀ ਦਾ ਇਹ ਕਹਿਣਾ ਹੈ ਕਿ ਇਸ ਵਿਅਕਤੀ ਨੂੰ ਅਦਾਲਤ 'ਚ ਪੇਸ਼ ਕਰਕੇ ਇਸ ਦਾ ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈ ਤੇ ਪੁੱਛਗਿੱਛ ਦੌਰਾਨ ਇਹਦੇ ਕੋਲੋਂ ਖੁਲਾਸਾ ਹੋਵੇਗਾ ਕਿ ਆਖਰ ਇਹ ਸ਼ਰਾਬ ਕਿੱਥੋਂ ਲੈ ਕੇ ਆਇਆ, ਕਿੱਥੋਂ ਸਪਲਾਈ ਕੀਤੀ ਜਾਣੀ ਸੀ। ਇਹ ਵੀ ਕਿਹਾ ਜਾ ਰਿਹਾ ਹੈ ਕਿ ਇਹ ਵਿਅਕਤੀ ਜਿਹੜਾ ਰਾਜਸਥਾਨ ਦਾ ਰਹਿਣ ਵਾਲਾ, ਤਾਂ ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਰਿਮਾਂਡ ਦੇ ਦੌਰਾਨ ਵੱਡੇ ਖੁਲਾਸੇ ਹੋ ਸਕਦੇ ਨੇ।
ਕੀ ਨਾਮ ਹੈ, ਕਿਹੜਾ ਥਾਣਾ?
ਮੇਰਾ ਨਾਮ ਇੰਸਪੈਕਟਰ ਦਲਜੀਤ ਸਿੰਘ, ਐਸਐਚਓ ਥਾਣਾ ਕੈਂਟ ਬਠਿੰਡਾ।
ਅਹ ਕੀ ਮਾਮਲਾ ਜਿਹੜਾ ਸ਼ਰਾਬ ਦੀ ਕੀ?
ਇਹ ਕੱਲ ਦੀ ਗੱਲ ਹੈ ਜੀ। ਇਹ ਇੰਸਪੈਕਟਰ ਈਟੀਓ ਆ ਆਪਣੇ ਭੁਪਿੰਦਰਜੀਤ ਸਿੰਘ ਜੀ, ਉਹ ਅ, ਅ, ਜਿਹੜਾ ਆਊਟਲੈਟ ਕੋਲੇ ਮੌਜੂਦ ਸੀ ਤਾਂ ਉਹਨਾਂ ਨੂੰ ਇੱਕ ਮੁਖਬਰੀ ਹੋਈ ਸੀਗੀ ਵੀ ਕੋਈ ਗੱਡੀ ਆ ਰਹੀ ਹੈ ਜਿਹਦੇ ਵਿੱਚ ਭਾਰੀ ਮਾਤਰਾ ਦੇ ਵਿੱਚ ਸ਼ਰਾਬ ਆ, ਬਟ ਉਹ ਹੈ ਨਾਜਾਇਜ਼ ਸ਼ਰਾਬ ਆ। ਉਹ ਉਹਦੇ ਕੋਲੇ ਕੋਈ ਲਾਇਸੈਂਸ ਨਹੀਂਗਾ, ਕੋਈ ਕੁਛ ਨਹੀਂਗਾ ਜਿਹੜਾ ਗੱਡੀ ਦੇ ਵਿੱਚ ਆ ਰਿਹਾ। ਤੇ ਜਿਸ ਤੇ ਉਹਨਾਂ ਨੇ ਉਹਦਾ ਫੋਲੋ ਕੀਤਾ, ਫੋਲੋ ਕਰਕੇ ਤੇ ਉਹਨਾਂ ਨੇ ਉਹ ਰਮੇਸ਼ ਕੁਮਾਰ ਨਾਮ ਦਾ ਹੈਗਾ ਜਿਹੜਾ ਅਕਿਊਜ਼ਡ ਆ, ਉਹਨੂੰ ਰਾਉਂਡ ਅਪ ਕੀਤਾ ਤੇ ਗੱਡੀ ਨੂੰ ਵੀ ਰਾਉਂਡ ਅਪ ਕੀਤਾ ਤੇ ਉਸ ਦੇ ਵਿੱਚੋਂ ਇੱਕ ਸੌ ਪਚਵੰਜਾ ਬਾਕਸ ਆ ਜਿਹੜੇ ਅਲੱਗ-ਅਲੱਗ ਬ੍ਰਾਂਡ ਦੀਆਂ ਸ਼ਰਾਬਾਂ ਜਿਹੜੀਆਂ ਉਹ ਬਰਾਮਦ ਕੀਤੀਆਂ ਔਰ ਬਰਾਮਦ ਕਰਕੇ ਉਹਨਾਂ ਨੂੰ ਜਿਹੜਾ ਸਾਡੇ ਹਵਾਲੇ ਕੀਤਾ ਤੇ ਅਸੀਂ ਇੱਕ ਜਿਹੜਾ ਦੋਸ਼ੀ ਤੇ ਇੱਕ ਐਫ ਆਈ ਆਰ ਨੰਬਰ ਜਿਹੜੀ ਪੰਦਰਾਂ ਥਾਣਾ ਕੈਂਟ ਦੇ ਵਿੱਚ ਦਰਜ ਰਜਿਸਟਰ ਕਰ ਦਿੱਤੀ ਹੈ ਤੇ ਦੋਸ਼ੀ ਆ ਜਿਹੜਾ ਸਾਡੀ ਹਿਰਾਸਤ ਦੇ ਵਿੱਚ ਹੈਗਾ, ਜਿਸ ਨੂੰ ਅੱਜ ਜਿਹੜੀ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਜਿਹੜਾ ਉਹਦਾ ਰਿਮਾਂਡ ਦੀ ਮੰਗ ਕੀਤੀ ਜਾਊਗੀ ਮਾਣਯੋਗ ਅਦਾਲਤ ਤੋਂ ਔਰ ਇਸ ਗੱਲ ਦਾ ਪਤਾ ਲਗਾਇਆ ਜਾਊਗਾ ਕਿ ਇਹ ਗੱ- ਸ਼ਰਾਬ ਆ ਜਿਹੜੀ ਇਹ ਕਿੱਥੋਂ ਆਈ ਹੈ ਤੇ ਕਿਹਨੂੰ ਸਪਲਾਈ ਕਰਨੀ ਸੀ।
ਕਿੰਨੇ ਜਾਣੇ ਸੀਗੇ ਗੱਡੀ 'ਚ?
ਇੱਕ ਹੀ ਜਣਾ ਸੀਗਾ ਜੀ, ਡਰਾਈਵਰ ਸੀ।
ਅਹ
ਇਹ ਸ਼ਰਾਬ ਜਿਹੜੀ ਇਹ ਪੰਜਾਬ ਦੀ ਹੈ ਜਾਂ ਕਿਸੇ ਬਾਹਰਲੇ ਸੂਬੇ ਦੀ ਹੈ?
ਇਹ ਵੀ ਉੱਤੋਂ ਸਾਰਾ ਕੁਝ ਮਿਟਿਆ ਹੋਇਆ, ਇਹਦੇ ਤੋਂ ਜੋ ਬੈਚ ਨੰਬਰ ਸੀਗੇ ਸਭ ਕੁਝ ਮਿਟਿਆ ਹੋਇਆ ਹੈ। ਇਸੇ ਚੀਜ਼ ਨੂੰ ਵੈਰੀਫਾਈ ਕਰਨ ਲਈ ਅਸੀਂ ਇਹਦਾ ਜਿਹੜਾ ਰਿਮਾਂਡ ਦੀ ਮੰਗ ਕਰਦੇ
ਮੁੱਢਲੀ ਤੌਰ ਤੇ ਕੁਛ ਪਤਾ ਲੱਗਿਆ ਵੀ ਕਿੱਥੋਂ ਦਾ ਵਿਅਕਤੀ ਹੈ ਇਹ, ਕਿੱਥੋਂ ਲੈ ਕੇ ਆਇਆ?
ਹਾਂ। ਇਹ ਇਹ ਰਾਣੇਸਰ ਦਾ ਵਿਅਕਤੀ ਹੈ ਜੀ, ਇਹ ਬਾੜਮੇਰ ਰਾਜਸਥਾਨ ਦਾ ਰਹਿਣ ਵਾਲਾ ਹੈਗਾ ਜੀ ਤੇ ਇਹਨੇ ਜਿਹੜੇ ਰਾਜਸਥਾਨ ਵਗੈਰਾ ਦੇ ਏਰੀਏ ਦੇ ਵਿੱਚ ਇਹ ਸਪਲਾਈ ਵਗੈਰਾ ਕਰਨੀ ਸੀਗੀ। ਬਾਕੀ ਜਿਹੜਾ ਇਹਦਾ ਰਿਮਾਂਡ ਲੈ ਕੇ ਜਿਹੜੀ ਪੂਰੀ ਗੱਲ ਕਲੀਅਰ ਹੋ ਪਾਊਗੀ ਪੁੱਛਗਿੱਛ ਦੇ ਵਿੱਚ।